ਸਮਰਾਲਾ ਦੇ ਨਜ਼ਦੀਕ ਖੰਨਾ ਸਾਈਡ ਵੱਲੋਂ ਆ ਰਹੀ ਇੱਕ ਬਰੀਜਾ ਕਾਰ ਜਿਹੜੀ ਕਿ ਓਵਰਟੇਕ ਕਰਦੇ ਸਮੇਂ ਬੇਕਾਬੂ ਹੋ ਗਈ, ਤਾਂ ਰਾਹ ਜਾਂਦੇ ਹੋਏ ਇੱਕ ਮੋਟਰਸਾਈਕਲ ਅਤੇ ਇੱਕ ਪ੍ਰਵਾਸੀ ਮਜ਼ਦੂਰ ਨੂੰ ਜਿਸ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ, ਤਾਂ ਦੋਨਾਂ ਜ਼ਖਮੀਆਂ ਨੂੰ ਸਮਰਾਲਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਰੀਜਾ ਕਾਰ ਜਿਹੜੀ ਕਿ ਇੱਕ ਓਵਰਟੇਕ ਹੋਣ ਕਾਰਨ ਇੱਕ ਬਾਈਕ ਸਵਾਰ ਅਤੇ ਇੱਕ ਪ੍ਰਵਾਸੀ ਮਜ਼ਦੂਰ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਲਿਆ। ਮੌ।
ਕੀ ਨਾਮ ਹੈ
ਮੇਰਾ ਨਾਮ ਅਜੀਤ ਸਿੰਘ ਜੀ।
ਅਜੀਤ ਸਿੰਘ, ਕੀ ਘਟਨਾ ਹੋਈ?
ਅਹ ਗੱਡੀ ਆ ਰਹੀ ਸੀਗੀ ਓਵਰਟੇਕ ਕਰਦੀ, ਨਾਲ ਕੁੜੀ ਸੀ ਉਹਦੀ ਕੋਈ, ਠੀਕ ਹੈ ਜੀ।
ਕਿਹੜੀ ਗੱਡੀ ਸੀ?
ਗੱਡੀ ਸੀਗੀ ਬਰੀਜ਼ਾ।
ਕਿੱਧਰੋਂ ਕਿੱਧਰ ਜਾ ਰਹੇ ਸੀ?
ਮੈਂ ਸਮਰਾਲੇ ਤੋਂ ਖੰਨੇ ਨੂੰ ਜਾ ਰਿਹਾ ਸੀ ਘਰ ਨੂੰ ਵਾਪਸ, ਤੇ ਉਹ ਗੱਡੀ ਉਧਰੋਂ ਆ ਰਹੀ ਸੀ।
ਉਹ ਖੰਨੇ ਤੋਂ ਆ ਰਹੀ ਸੀ?
ਹਾਂਜੀ, ਦੋ ਗੱਡੀਆਂ ਦੇ ਉੱਤੇ ਹੀ ਓਵਰਟੇਕ ਕਰਕੇ ਵਿੱਚ ਮਾਰਿਆ ਮੋਟਰਸਾਈਕਲ ਮੋਟਰਸਾਈਕਲ ਦੇ ਮੇਰੇ ਤੇ ਇੱਕ ਬੰਦਾ ਨਾਲ ਹੋਰ ਜਿਹੜਾ ਤੁਰ ਕੇ ਜਾ ਰਿਹਾ ਸੀ, ਉਹ ਵੀ ਲਪੇਟਿਆ ਗਿਆ।
ਜਿਹੜੇ ਤੁਰ ਕੇ ਜਾ ਰਹੇ ਸੀ? ਤੁਹਾਡੇ ਕਿੰਨੀ?
ਮੇਰੇ ਬਾਂਹ ਤੇ ਆਈ ਸੱਟਾਂ ਤਾਂ ਮੇਰੇ ਬਹੁਤ ਲੱਗੀਆਂ ਨੇ, ਤੇ ਜਾਣੀ ਪਹਿਲਾਂ ਇੱਕ ਵਾਰ ਪਤਾ ਲੱਗਿਆ, ਹੁਣ ਕੱਲ ਬਾਕੀ ਸਵੇਰੇ ਪਤਾ ਲੱਗੂਗਾ ਜੀ।
ਤੇ ਹੁਣ ਮਤਲਬ ਉਰੇ ਇੱਕ ਸੌ ਅੱਠ ਚ ਲੈ ਕੇ ਆਏ?
ਇੱਕ ਸੌ ਅੱਠ ਤੋਂ।
ਕਰ ਦਿੰਦਾ।
ਕਰ ਦਿੰਦਾ।
ਕੀ ਨਾ ਸਰ?
ਅਹ ਮੈਂ ਡਾਕਟਰ ਹਰਪ੍ਰੀਤ ਜੀ, ਐਸਟੀਐਸ ਸਮਰਾਲਾ।
ਡਾਕਟਰ ਸਾਹਿਬ, ਇੱਕ ਐਕਸੀਡੈਂਟ ਕੇਸ ਆਇਆ, ਕਿੰਨੇ ਪੇਸ਼ੈਂਟ ਨੇ, ਕੀ ਸੀਰੀਅਸ ਨੇ?
ਹਾਂਜੀ, ਇਹ ਸਾਡੇ ਕੋਲੇ ਦੋ ਪੇਸ਼ੈਂਟ ਆਏ ਨੇ। ਇੱਕ ਦਾ ਨਾਮ ਹੈਗਾ ਸਾਜਨ ਤੇ ਇਹਦੀ ਉਮਰ ਤਕਰੀਬਨ ਤੀਹ ਕੁ ਸਾਲ ਹੈ। ਦੂਜਾ ਹੈਗਾ ਅਜੀਤ ਸਿੰਘ, ਇਹ ਹੈਗਾ ਬੱਤੀ ਕੁ ਸਾਲ ਦਾ ਲੜਕਾ। ਤੇ ਬਰਦਾਲੇ ਕੋਲੇ ਕੋਈ ਗੱਡੀ ਨੇ ਐਕਸੀਡੈਂਟ ਹੋਇਆ, ਇਹਨਾਂ ਨੇ ਗੱਡੀ ਨੇ ਕੋਈ ਫੇਟ ਮਾਰੀ ਇਹਨਾਂ ਨੂੰ ਤੇ ਇਹਨਾਂ ਦੇ ਮਲਟੀਪਲ ਇੰਜਰੀਜ਼ ਹੈਗੀਆਂ ਨੇ ਦੋਨਾਂ ਮੁੰਡਿਆਂ ਦੇ।
ਤੇ ਕਿਸ ਚੀਜ਼ ਤੇ ਜਾ ਰਹੇ ਸੀ, ਕੁਝ ਪਤਾ ਲੱਗਾ?
ਇਹ ਜਿਹੜਾ ਅ, ਸੀਗਾ ਸਾਜਨ, ਇਹ ਤੇ ਸੀਗਾ ਮਤਲਬ ਕਿ ਤਾਂ ਪੈਦਲ ਜਾ ਰਿਹਾ ਸੀ ਸਾਈਡ ਤੋਂ, ਤੇ ਜਿਹੜਾ ਇਹ ਅਜੀਤ ਸਿੰਘ ਆ, ਇਹ ਮਤਲਬ ਬਾਈਕ ਤੇ ਜਾ ਰਿਹਾ ਸੀਗਾ।
ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਨਾ?
ਸੱਟਾਂ ਜਿਹੜਾ ਹੈਗਾ ਮਤਲਬ ਕਿ ਸਾਜਨ ਆ, ਉਹਦੇ ਹੈਗੀ ਸਾਰੀ ਫੇਸ ਦੇ ਉੱਪਰ ਇੰਜਰੀ ਆ।
ਅੱਛਾ ਜੀ।
ਅ, ਮਤਲਬ ਕਿ ਮੂੰਹ ਦੇ ਉੱਪਰ ਬੁੱਲ ਵਗੈਰਾ ਕੱਟੇ ਗਏ ਆ।
ਅੱਛਾ ਜੀ।
ਤੇ ਜਿਹੜਾ ਦੂਸਰਾ ਹੈਗਾ ਅਜੀਤ ਸਿੰਘ, ਇਹਦੇ ਬ- ਮਤਲਬ ਕਿ ਬਾਂਹ ਦੇ ਵਿੱਚ ਸੱਟਾਂ ਹੁੰਦੀਆਂ ਨੇ, ਪੂਰਾ ਫ੍ਰੈਕਚਰ ਲੱਗ ਰਿਹਾ ਇਹਦਾ।
ਕੋਈ ਪੇਸ਼ੈਂਟ ਨੂੰ ਸ਼ਿਫਟ ਵੀ ਕਰ ਰਹੇ ਤਾਂ ਜਾਂ?
ਹਾਂਜੀ, ਹੁਣ ਫਸਟ ਏਡ ਦੇ ਕੇ ਇੱਕ ਵਾਰ ਐਕਸਰੇ ਕਰਾ ਕੇ ਫਿਰ ਉਹ ਜੋ ਬਣਦਾ ਟ੍ਰੀਟਮੈਂਟ ਉਹ ਦੇ ਦਾਂਗੇ ਨਾਲ।
ਰੈਫਰ ਤਾਂ ਨਹੀਂ ਕਰ ਰਹੇ?
ਰੈਫਰ ਹਲੇ ਦੇਖ ਰਿਹਾ ਡਾਕਟਰ ਸਾਹਿਬ, ਜੇ ਉਹ ਬਲੀਡਿੰਗ ਬੰਦ ਹੋ ਗਈ ਫਿਰ ਤਾਂ ਰੱਖ ਲਾਂਗੇ, ਜੇ ਬਲੀਡਿੰਗ ਨਾ ਬੰਦ ਹੋਈ ਫਿਰ ਰੈਫਰ ਕਰ ਦਾਂਗੇ।